ਅੱਜ ਦੂਸਰੇ ਦਿਨ ਵੀ ਸੇਫਟੀ ਬੰਨ ਤੇ ਮਿੱਟੀ ਪਾਉਣ ਦੀ ਪ੍ਰਕਿਰਿਆ ਜਾਰੀ ਦੋਰਾਨ ਬਲਜੀਤ ਸਿੰਘ ਖਾਲਸਾ ਵੱਲੋਂ ਭਾਜਪਾ ਆਗੂਆਂ ਤੇ ਪਲਟਵਾਰ ਕੀਤਾ ਗਿਆ, ਜਿੱਥੇ ਉਹਨਾਂ ਕਿਹਾ ਕਿ ਭਾਜਪਾ ਦੇ ਵਰਕਰਾਂ ਵੱਲੋਂ ਸਰਕਾਰ ਖਿਲਾਫ ਰੌਲਾ ਜ਼ਰੂਰ ਪਾਇਆ ਜਾ ਰਿਹਾ ਹੈ, ਪਰ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਲੋਕਾਂ ਦੇ ਹੱਕ 'ਚ ਜੋ ਵੀ ਕਦਮ ਚੁੱਕਦੇ ਹਾਂ, ਉਹ ਉਹਨਾਂ ਦੇ ਭਲੇ ਲਈ ਹਨ।
ਦੇਖੋ ਜੀ, ਸਰਕਾਰਾਂ ਪਹਿਲਾਂ ਵੀ ਬੜੀਆਂ ਆਈਆਂ ਜੀ, ਬੀਜੇਪੀ ਵੀ ਆਈ ਹੈ ਗੱਠਜੋੜ 'ਚ ਸਰਕਾਰ, ਕਾਂਗਰਸ ਵੀ ਆਈ ਆ। ਸਾਡਾ ਮੁੱਦਾ ਇਹੋ ਰਿਹਾ ਵੀ ਸਾਡੀ ਤੁਸੀਂ ਜਿਹੜੀ ਆ ਦੋ ਤੋਂ ਤਿੰਨ ਫੁੱਟ ਉੱਚੀ ਕੀਤੀ ਜਾਏ, ਪਰ ਇਹ ਸਰਕਾਰਾਂ ਨੇ ਕਿਸੇ ਨੇ ਸਾਡੀ ਜਿਹੜੀ ਮੰਗ ਹੈ ਪੂਰੀ ਨਹੀਂ ਕੀਤੀ। ਅਤੇ ਜਦੋਂ ਸੰਨ ਦੋ ਹਜ਼ਾਰ ਤੇਈ 'ਚ ਪੰਦਰਾਂ ਅਗਸਤ ਨੂੰ ਫਲੱਡ ਆਇਆ, ਉਹਦੇ ਬਾਅਦ ਆਪਾਂ ਨਿੱਕੀ ਜਿਹੀ ਮੰਗ ਰੱਖੀ ਆਮ ਪਾਰਟੀ ਦੇ ਅੱਗੇ ਵੀ ਸਾਡੀ ਇਹ ਜਿਹੜੀ ਤੁਸੀਂ ਬੰਨ੍ਹ ਹੈ ਇਹ ਦੋ ਤੋਂ ਤਿੰਨ ਫੁੱਟ ਉੱਚਾ ਕੀਤਾ ਜਾਏ, ਅਤੇ ਉਹਨਾਂ ਨੇ ਮੰਗ ਸਾਡੀ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਹੀ ਇਹ ਪੂਰੀ ਕਰਤੀ ਹੈ ਅਤੇ ਨਾਲ ਹੀ ਉਹਨੂੰ ਪੱਕਾ ਕਰਨ ਦੀ ਵੀ ਮਨਜ਼ੂਰੀ ਦੇ ਦਿੱਤੀ, ਜਿਹੜਾ ਵੀ ਤੁਹਾਨੂੰ ਪਤਾ ਹੀ ਹੈ ਚਾਰ ਕਰੋੜ ਛਿਆਸੀ ਲੱਖ ਦੀ ਜਿਹੜੀ ਉਹਦੀ ਮਨਜ਼ੂਰੀ ਹੋਈ ਦੀ ਹੈ ਪਾਸ ਪੱਕੇ ਰੋਡ ਦੀ। ਅਤੇ ਇਹ ਸਰਕਾਰ ਲੱਭ ਹੀ ਰਿਹਾ ਵੀ ਡਿਪਾਰਟਮੈਂਟ ਕਿਹੜੀ ਸਰਕਾਰ ਕਰਨ ਦੀ ਆ। ਇਹ ਤਾਂ ਹੁਣ ਸ਼ੋਸ਼ਾਬਾਜ਼ੀ ਕਰਨੀ ਹੈ ਅਤੇ ਹੁਣ ਸਾਰੇ ਆਉਂਦੇ ਪਿਆ ਕਰਨ। ਅਤੇ ਉਦੋਂ ਵੀ ਆਏ ਸੀ ਇਹ, ਜਦੋਂ ਸੰਨ ਦੋ ਹਜ਼ਾਰ ਤੇਈ 'ਚ ਫਲੱਡ ਪਿਆ ਸੀ ਉਦੋਂ ਵੀ ਆਏ ਸੀ, ਪਰ ਉਦੋਂ ਆਪਣੇ ਆਪਣੇ ਘਰਾਂ 'ਚ ਹੀ ਸ਼ੋਸ਼ੇਬਾਜ਼ੀਆਂ ਕਰਦੇ ਰਹੇ। ਸਾਨੂੰ ਪਤਾ ਸੀ ਸਾਡੇ ਨਾਲ ਕਿਹੜਾ ਖੜਿਆ ਸੀ। ਅਤੇ ਸਾਰੇ ਮੰਤਰੀ ਜਿਹੜੇ ਆਮ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਸਾਡੇ ਸ਼ਮਸ਼ੇਰ ਜੀ, ਉਹ ਵੀ ਆਏ ਸੀ ਇੱਥੇ। ਸਾਰੇ ਹੀ ਜਿਹੜੇ ਕਹਿਣ ਦਾ ਮੌਕੇ ਦੇ ਇੱਥੇ ਆਈ ਸਰਕਾਰ, ਉਹ ਆਮ ਪਾਰਟੀ ਦੀ ਆਈ, ਬਾਕੀ ਕਿਸੇ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ ਇਸ ਟਾਈਮ।
ਸਰਪੰਚ ਸਾਹਿਬ, ਤੁਸੀਂ ਤੇ ਕੱਲ ਤੋਂ ਦਿਨ ਰਾਤ ਇੱਥੇ ਰਹੇ ਹੋ। ਜਿਵੇਂ ਕੱਲ ਦਿਨੇ ਮਾਹੌਲ ਗਰਮਾਇਆ ਰਿਹਾ ਦੂਸ਼ਣਬਾਜ਼ੀ ਦਾ ਤੇ ਦੇਰ ਰਾਤ ਤੱਕ ਜਿਵੇਂ ਕੰਮ ਚੱਲ ਰਿਹਾ, ਹੁਣ ਦਿਨ ਚੜ੍ਹ ਚੁੱਕਿਆ ਦੂਸਰਾ ਦਿਨ, ਉਸ ਤੋਂ ਬਾਅਦ ਕੋਈ ਬੌੜਿਆ ਇੱਥੇ?
ਦੇਖੋ ਜੀ, ਕੱਲ੍ਹ ਉਹੀ ਗੱਲ ਤੇ ਤੁਹਾਨੂੰ ਦੱਸ ਹੀ ਦਿੱਤੀ ਤੁਹਾਨੂੰ ਚੇਅਰਮੈਨ ਸਾਹਿਬ ਬਲਜੀਤ ਜੀ ਨੇ ਵੀ ਮੌਕੇ 'ਤੇ ਆ ਕੇ ਤੇ ਸਾਰੇ ਇੱਥੇ ਆਪਣੀ ਫੋਟੋਆਂ ਖਿਚਾ ਕੇ ਤੇ ਚੱਲ ਗਏ ਵੀ ਕੰਮ ਚੱਲਦਾ ਪਿਆ ਆ। ਰਾਤ ਬਾਰਾਂ ਸਾਢੇ ਬਾਰਾਂ ਵਜੇ ਤੱਕ ਆਪਾਂ ਇੱਥੇ ਮਿੱਟੀ ਪਾਉਂਦੇ ਰਹੇ ਆ। ਇਹਨਾਂ ਨੇ ਇੱਕ ਫੋਨ ਕੀਤਾ ਸੀ, ਮੈਂ ਗਿਆਰਾਂ ਕੁ ਵਜੇ ਨਾਲ ਸਾਢੇ ਦਸ ਵਜੇ ਇਹ ਉਸੇ ਟਾਈਮ ਆ ਗਏ। ਆ ਕੇ ਅੱਧਾ ਘੰਟਾ ਘੰਟਾ ਮੇਰੇ ਲਾਗੇ ਰਹੇ ਆ। ਆਪਾਂ ਬਾਰਾਂ ਸਾਢੇ ਬਾਰਾਂ ਵਜੇ ਇੱਥੋਂ ਬੰਦ ਕੰਮ ਕੀਤਾ, ਕਿਉਂਕਿ ਲਾਈਟ ਦਾ ਪ੍ਰਬੰਧ ਨਹੀਂ ਹੋਇਆ ਸਾਡੇ ਕੋਲ ਇੱਥੇ, ਅਤੇ ਤਾਂ ਕਰਕੇ ਕੰਮ ਥੋੜ੍ਹਾ ਰੁਕ ਗਿਆ, ਉਧਰੋਂ ਪਾਣੀ ਦਾ ਵਹਾਅ ਤੇਜ਼ ਸੀ। ਅਤੇ ਕੱਲ੍ਹ ਤੱਕ ਕੋਈ ਨਹੀਂ ਇੱਥੇ ਆਇਆ। ਦੇਖ ਲਓ ਹੁਣ ਵੀ ਟਾਈਮ ਕਰੀਬ ਦਸ ਵੱਜ ਗਿਆ, ਅਜੇ ਤੱਕ ਵੀ ਕੋਈ ਨਹੀਂ ਆਇਆ ਇੱਥੇ। ਇਹ ਸਿਰਫ ਉਹੀ ਬਰਸਾਤੀ ਡੱਡੂ ਵਾਲਾ ਹਾਲ ਹੈ ਇਹਨਾਂ ਦਾ ਜੀ, ਵੀ ਬਰਸਾਤ ਪਈ ਆ ਤਾਂ ਨਿਕਲ ਆਉਣਾ ਬਾਹਰ, ਨਹੀਂ ਤਾਂ ਇੱਦਾਂ ਹੀ ਹੈ ਬਸ ਇਹਨਾਂ ਦਾ ਜੀ।
ਤੇ ਰਾਤ ਤਕਰੀਬਨ ਸਾਨੂੰ ਸਾਰੇ ਬਾਰਾਂ ਇੱਥੇ ਵੱਜ ਗਏ ਸੀਗੇ ਤੇ ਅੱਧੇ ਅੱਧਾ ਕੁ ਕੰਮ ਤਕਰੀਬਨ ਹੋ ਗਿਆ ਵਾ, ਤੇ ਹੁਣ ਬੋਰੇ ਨਾਲ ਲਾ ਕੇ ਕਿ ਜੇ ਟਰੈਕਟਰ ਟਰਾਲੀ ਜਿੱਦਾਂ ਲੰਘੇ ਤੇ ਸਾਈਡਾਂ ਨੂੰ ਮਿੱਟੀ ਨਾ ਹੋਵੇ, ਹੁਣ ਉਹਦਾ ਕੰਮ ਨਾਲ ਸ਼ੁਰੂ ਕਰਵਾਉਣ ਲੱਗੇ ਆ। ਲੇਬਰ ਆ ਗਈ ਹੋਈ ਆ, ਬੋਰੇ ਭਰੇ ਵੀ ਗਏ ਹੋਏ ਨੇ ਤੇ ਕੰਮ ਚੱਲ ਰਿਹਾ। ਸਰਕਾਰ ਹਮੇਸ਼ਾ ਆਪਣੇ ਤਤਪਰ ਆ।
ਤੇ ਖਾਲਸਾ ਜੀ, ਕੱਲ ਦਿਨ ਭਰ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਜਿਹੜਾ ਵਾ ਮਾਹੌਲ ਵੱਖੋ ਵੱਖ ਪਾਰਟੀਆਂ ਦੇ ਇੱਥੇ ਬੜਾ ਗਰਮਾਇਆ ਰਿਹਾ।
ਹਾਂਜੀ, ਦੇਖੋ ਜੀ, ਬਰਸਾਤੀ ਡੱਡੂ ਆ ਤੇ ਜਦੋਂ ਫਿਰ ਮੀਂਹ ਪੈਣਾ ਕਿ ਬਾਹਰ ਤੇ ਆਉਣਾ ਹੀ ਆ ਸਾਰੇ, ਤੇ ਸਰਕਾਰ ਆਪਣੀ ਜ਼ਿੰਮੇਵਾਰੀ, ਸਰਕਾਰ ਨੂੰ ਤੇ ਕਿ ਸੱਤ ਅੱਠ ਮਹੀਨੇ ਹੋ ਗਏ ਤੁਸੀਂ ਦਾ ਕੰਮ ਆਲਰੇਡੀ ਚੱਲਦਾ ਪਿਆ ਸੀਗਾ। ਇਹਨਾਂ ਨੂੰ ਐਂ ਲੱਗਦਾ ਕਿ ਹਰੇ ਇੱਕ ਦਿਨ 'ਚ ਹੀ ਆਪਾਂ ਕੋਠੀ ਇੱਟਾਂ ਦੇ ਘਰ, ਨਿਆਣੇ ਨਹੀਂ ਕਹਿੰਦੇ ਹੁੰਦੇ ਕਿ ਉਹ ਇੱਟਾਂ ਜਿਹੀਆਂ ਲਾਈਆਂ ਤੇ ਉੱਤੇ ਇੱਟ ਉੱਪਰ ਰੱਖਦੀ ਤੇ ਘਰ ਬਣ ਗਿਆ। ਤੇ ਇਹਨਾਂ ਦਾ ਹਿਸਾਬ ਉਹ ਆ ਕਿ ਬੀਜੇਪੀ ਵਾਲਿਆਂ ਦੀ ਸੋਚ ਇੰਨੀ ਕੀ ਆ ਕਿ ਦੋ ਇੱਟਾਂ ਰੱਖੀਆਂ ਤੇ ਇੱਕ ਇੱਟ ਰੱਖਦੀ ਤੇ ਇੱਕ ਘਰ ਬਣ ਗਿਆ ਵਾ। ਉਹ ਉਹਨਾਂ ਦੀ ਸੋਚ ਇੱਥੇ ਤੱਕ ਹੀ ਸੀਮਤ ਆ ਜੀ।
ਉਹਨਾਂ ਵੱਲੋਂ ਤੇ ਵਾਅਦੇ ਦਾਅਵੇ ਬੜੇ ਕੀਤੇ ਗਏ ਸੀ ਕੱਲ ਕਿ ਉਹਨਾਂ ਦੀਆਂ ਸਰਕਾਰਾਂ ਦੇ ਜਿਹੜੇ ਨੇ ਬੜੀਆਂ ਪਾਲਿਸੀਆਂ ਜਿਹੜੀਆਂ ਵਧੀਆ ਲਿਆਂਦੀਆਂ ਨੇ ਤੇ ਪੰਜਾਬ ਦੇ ਹਿਤੈਸ਼ੀ ਹੈਗੇ ਆ ਬੀਜੇਪੀ ਵਾਲੇ।
ਦੇਖੋ ਜੀ, ਇਹ ਤਾਂ ਸਾਰੇ ਪੰਜਾਬ ਹੀ ਜਾਣੂ, ਅਸੀਂ ਆਪ ਵੀ ਸਾਰੇ ਕਿਸਾਨਾਂ ਨਾਲ ਸੰਬੰਧ ਰੱਖਦੇ ਆ। ਤਿੰਨ ਦੋ ਤਿੰਨ ਸਾਲ ਉੱਥੇ ਸ਼ੰਭੂ ਬਾਰਡਰ 'ਤੇ ਮੋਰਚਾ ਲੱਗਾ ਰਿਹਾ ਕਿਸਾਨ ਜਥੇਬੰਦੀਆਂ ਦਾ, ਅਤੇ ਇਹਨਾਂ ਨੇ ਉੱਥੇ ਤਿੰਨ ਸਾਲ ਉਹਨੂੰ ਬੀਜੇਪੀ ਨੂੰ ਲੱਭੇ ਨਹੀਂ ਹੈਗੇ ਕਿ ਬੰਦੇ ਇਹ ਵੀ ਤਾਂ ਕਿਸਾਨ ਪੰਜਾਬ ਦੇ ਹੀ ਹੈਗੇ ਆ, ਉਹ ਵੀ ਤਾਂ ਆਪਣੇ ਹੱਕ ਹੀ ਮੰਗਦੇ ਪਏ। ਉੱਥੇ ਠੰਡ ਦੇ ਵਿੱਚ ਬਜ਼ੁਰਗ ਮਰ ਗਏ ਸੀਗੇ, ਉਦੋਂ ਕਿੱਥੇ ਸੀ ਹਿਤੈਸ਼ੀ ਐਡੇ ਵੱਡੇ? ਆਹ ਇੰਨੇ ਕੁ ਪਾੜ ਕਰਕੇ ਇੱਥੇ ਮੈਂ ਆ ਗਏ ਆਣ ਕੇ ਕਿ ਜਿੱਦਾਂ ਸਾਰਾ ਦੁੱਖ ਹੀ ਇਹਨਾਂ ਨੂੰ ਲੱਗ ਗਿਆ। ਇਲਾਕੇ ਦੇ ਸਾਰੇ ਮੋਹਤਵਾਰ ਸੱਜਣ ਜਿਹੜੇ ਪਾਰਟੀਆਂ 'ਚ ਨਹੀਂ ਆ, ਉਹਨਾਂ ਨੂੰ ਵੀ ਦੁੱਖ ਆ, ਸਾਰਿਆਂ ਨੂੰ ਦੁੱਖ ਆ, ਜਿਹੜੇ ਸੇਵ ਸਮਾਜ ਸੇਵੀ ਆ ਉਹਨਾਂ ਨੂੰ ਵੀ ਦੁੱਖ ਆ। ਹਰ ਇੱਕ ਨੇ ਉਪਰਾਲਾ ਕਰਨਾ ਹੁੰਦਾ ਵਾ। ਹੜ੍ਹ ਵਾ, ਇਹ ਆਫਤ ਆ ਕੁਦਰਤੀ, ਅਤੇ ਸਾਰਿਆਂ ਦੇ ਦਿਲਾਂ ਦਿਲਾਂ ਦੇ ਵਿੱਚ ਰੋਸ ਹੁੰਦਾ ਵਾ, ਅਤੇ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ, ਪ੍ਰਸ਼ਾਸਨ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਅਤੇ ਸਮਾਜ ਸੇਵੀਆਂ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਹੁੰਦਾ।
ਖਾਲਸਾ ਜੀ, ਆ ਜਾ ਕੇ ਇੱਥੇ ਰੋਸ ਲੋਕਾਂ ਦੇ ਵਿੱਚ ਬੇਟ ਖੇਤਰ 'ਚ ਜਿਹੜੇ ਦਰਿਆਈ ਖੇਤਰ 'ਚ ਰਹਿੰਦੇ ਇਹੋ ਹੀ ਰਹਿੰਦਾ ਕਿ ਮੁਸੀਬਤ ਵੇਲੇ ਕੋਈ ਨਹੀਂ ਬੋੜਦਾ ਤੇ ਅੱਗੋਂ ਪਿੱਛੋਂ ਜਿਹੜੇ ਕਈ ਆ ਜਾਂਦੇ। ਪਰ ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ, ਜਿਵੇਂ ਹਲਕਾ ਕਾਦੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਗਰਮ ਆਗੂ ਨੇ ਕਵਲਪ੍ਰੀਤ ਸਿੰਘ ਕਾਕੀ, ਉਹਨਾਂ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੇ ਵੱਡੇ ਉਪਰਾਲੇ ਕੀਤੇ ਗਏ ਨੇ ਆਵਾਮ ਨੂੰ ਨਾਲ ਲੈ ਕੇ ਧੁੱਸੀ ਨੂੰ ਬੰਨ ਮਾਰਨ ਵਾਸਤੇ ਜਿਹੜੇ ਪਾੜ ਪਏ ਸੀਗੇ, ਤੇ ਬੀਤੇ ਦਿਨ ਵੀ ਜਿਹੜੀ ਉਹਨਾਂ ਦੀ ਐਕਟੀਵਿਟੀ, ਜਿਹੜਾ ਉਦਮ ਜਿਹੜਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਕੱਲ੍ਹ ਵੀ ਉਹਨਾਂ ਨੇ ਪਹਿਲਾਂ ਵੀ ਉਪਰਾਲਾ ਕੀਤਾ ਸੀਗਾ ਅਤੇ ਨਾਲ ਉਹੀ ਗੱਲ ਆ ਗਈ, ਸਮਾਜ ਸੇਵੀ ਨਾਲ ਸਰਕਾਰਾਂ ਅਤੇ ਸਮਾਜ ਸੇਵੀ ਨਾਲ ਰਲ ਕੇ ਕੰਮ ਕਰਦੀਆਂ ਵਾ, ਕੋਈ ਇੱਕ ਬੰਦਾ ਨਹੀਂ ਕੰਮ ਕਰ ਸਕਦਾ ਪ੍ਰੋਪਰਲੀ। ਜਿਹੜੇ ਸਰਕਾਰ ਦੇ ਹੱਕ ਦੇ ਕੰਮ ਆ, ਉਹ ਆਪਣੇ ਆਪ ਚੱਲਦੇ ਪਏ ਆ ਇਸ ਵਕਤ। ਕੱਲ੍ਹ ਵੀ ਕਵਲਪ੍ਰੀਤ ਕਾਕੀ ਭਾਜੀ ਇੱਥੇ ਆਏ ਸੀਗੇ, ਮਿਲੇ ਸੀਗੇ ਅਤੇ ਉਹਨਾਂ ਨੇ ਆਣ ਕੇ ਦੇਖਿਆ, ਕਿਉਂਕਿ ਪਿਛਲਾ ਸਮਾਂ ਵੀ ਉਹਨਾਂ ਨੇ ਹੰਢਾਇਆ ਸੀਗਾ, ਅਤੇ ਉਹਨਾਂ ਨੇ ਕਿਹਾ ਸਰਕਾਰ ਨੂੰ ਸਾਨੂੰ ਦੇਖਿਆ, ਕਹਿੰਦੇ ਚੱਲਦਾ ਪਿਆ ਕੰਮ, ਪੁੱਛਿਆ ਸਾਨੂੰ ਉਹਨਾਂ, ਮੈਂ ਕਿਹਾ ਹਾਂਜੀ ਭਾਜੀ ਪ੍ਰਸ਼ਾਸਨ ਕੰਮ ਕਰ ਰਿਹਾ, ਅਤੇ ਉਹਨਾਂ ਨੇ ਕਰ ਦੇਣਾ ਸ਼ੁਰੂ। ਬੜੇ ਵਧੀਆ ਸਹਿਜਤਾ ਨਾਲ ਆਏ ਆ, ਆਪਣਾ ਡਿਊਟੀ ਨਿਭਾ ਕੇ ਅਤੇ ਆਰਾਮ ਨਾਲ ਚਲੇ ਗਏ ਇੱਥੋਂ।
ਸੋ ਜਿਹੜੇ ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਤਤਕਾਲੀ ਵਿਧਾਇਕ ਰਹੇ ਸਨ ਸਵਰਗੀ ਸੀਤਾਰਾਮ ਜੀ, ਉਹਨਾਂ ਦੇ ਨੂੰਹ ਰਾਣੀ ਕੱਲ੍ਹ ਆਏ ਸਨ ਇੱਥੇ, ਜਿਵੇਂ ਰੇਨੂ ਕਸ਼ਯਪ ਜੀ ਭਾਜਪਾ ਆਗੂ ਨੇ, ਤੇ ਉਹਨਾਂ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਕਿ ਸਾਢੇ ਤਿੰਨ ਸਾਲ ਜਿਹੜੀ ਹੈ ਤੁਹਾਡੀ ਸਰਕਾਰ ਕਿੱਥੇ ਸੁੱਤੀ ਰਹੀ ਹੈ।
ਉਹ ਸਾਡੀ ਸਰਕਾਰ ਨੂੰ ਤਾਂ ਆਪ ਹੀ ਤੇ ਉਹਨਾਂ ਕੋਲ ਸਵਾਲ ਜਵਾਬ ਤੇ ਉਹਨਾਂ ਕੋਲ ਹੀ ਹੈਗੇ ਆ। ਸਾਨੂੰ ਤਾਂ ਸਾਢੇ ਤਿੰਨ ਸਾਲ ਹੋ ਗਏ ਆ, ਅਤੇ ਉਹਨਾਂ ਦੇ ਫਾ ਸਹੁਰਾ ਸਾਹਿਬ ਉਹ ਪਹਿਲਾਂ ਵੀ ਇੱਥੇ ਐਮ ਐਲ ਏ ਰਹੇ, ਉਹਨਾਂ ਨੂੰ ਸ਼ਾਇਦ ਖਿਆਲ ਨਹੀਂ ਆਇਆ ਹੋਣਾ ਪਹਿਲਾਂ ਤੁਸੀਂ ਦਾ ਕਿ ਅੱਜ ਆ ਗਏ, ਜਿਹੜੀ ਇੰਨੇ ਕੁ ਪੜ ਸਪਰ ਕਰਕੇ ਆ ਗਏ ਤਾਂ ਇਹਨਾਂ ਨੂੰ ਅੱਜ ਖਿਆਲ ਆ ਗਿਆ। ਉਹਨਾਂ ਕੋਲ ਜਵਾਬ ਉਹਨਾਂ ਦੇ ਆਪਣੇ ਆਪ ਹੀ ਆ। ਤੇ ਮੈਂ ਤਾਂ ਅੱਗੇ ਕਹਿ ਰਿਹਾ ਕਿ ਉਹ ਜਿੱਦਾਂ ਤੁਸੀਂ ਸਵਾਲ ਕੀਤਾ ਕਾਕੀ ਭਾਈ ਦਾ, ਕਿ ਉਹ ਵੀ ਆਏ ਆ, ਉਹਨਾਂ ਨੇ ਆਣ ਕੇ ਆਪਣਾ ਦੇਖਿਆ, ਆਪਣੇ ਹਿਸਾਬ ਨਾਲ ਇੱਥੇ ਆਣ ਕੇ ਦੇਖਿਆ, ਹਾਲ ਚਾਲ ਪੁੱਛਿਆ ਅਤੇ ਬੜਾ ਵਧੀਆ, ਇਹਨਾਂ ਨੂੰ ਕਹਿੰਦੇ ਸੂਝਵਾਨ। ਅਤੇ ਜਿਹੜੇ ਹੈਗੇ ਵਿਰੋਧੀ ਜਿੱਦਾਂ ਜਿਹਨਾਂ ਉਹਨਾਂ ਨੇ ਆਣ ਕੇ ਪੁਆਇੰਟ ਲੱਭਣੇ ਹੁੰਦੇ, ਬਰਸਾਤੀ ਡੱਡੂ ਆਣ ਕੇ ਗੜਾਂ ਗੜਾਂ ਤੇ ਕਿਤੇ ਨਾ ਕਿਤੇ ਹੋਣਾ ਹੀ ਆ। ਕਿ ਉਹਨਾਂ ਦੇ ਸਹੁਰਾ ਸਾਹਿਬ ਇੱਥੇ ਐਮ ਐਲ ਏ ਰਹੇ ਆ, ਉਹਨਾਂ ਨੇ ਕੋਈ ਵੀ ਇੱਥੇ ਧੂਸੀ ਦੇ ਆਣ ਕੇ ਜਾਂ ਫੇਰਾ ਮਾਰ ਕੇ ਜਾਂ ਇੱਥੇ ਕੋਈ ਮਿੱਟੀ ਦਾ ਬੁੱਕ ਪਾਇਆ ਹੋਇਆ ਇੱਥੇ, ਆਪ ਘਰਾਂ ਚੋਂ ਨਿਕਲੇ ਨਹੀਂ ਹੈਗੇ ਆ, ਹੁਣ ਆਣ ਕੇ ਇੱਥੇ ਸਾਨੂੰ ਦੱਸਦੇ ਆਣ ਕੇ ਕਿ ਸਾਢੇ ਤਿੰਨ ਸਾਲ ਦੇ ਵਿੱਚ ਤੁਸੀਂ, ਉਹ ਕਹਿੰਦੇ ਨਿਆਣਾ ਹਜੇ ਜੰਮਿਆ ਹੀ ਆ ਤੇ ਆਪਾਂ ਬਿਲਕੁਲ ਹੀ ਬਾਰਾਂ ਸਾਲ ਦਾ ਕਰ ਦਈਏ। ਤੁਹਾਡੇ ਕੋਲ ਪਹਿਲਾਂ ਮੌਕੇ ਰਹੇ, ਤੁਸੀਂ ਤਾਂ ਕੁਛ ਕੀਤਾ ਨਹੀਂ ਆ, ਤੇ ਇਹਨਾਂ ਨੂੰ ਦੱਸ ਦਿਓ ਤੁਸੀਂ ਕੋਈ ਮੋਟ ਬੁੱਕ ਮਿੱਟੀ ਦਾ ਪਾਇਆ ਤੇ ਤਾਂ ਦੱਸ ਦਿਓ। ਤੇਈ ਦੇ ਵਿੱਚ ਵੀ ਮੇਰਾ ਖਿਆਲ ਕਿ ਜਦੋਂ ਪਿੱਛੇ ਲਾਸਟ ਟਾਈਮ ਹੜ੍ਹ ਆਇਆ ਸੀਗਾ ਤੇ ਬੀਜੇਪੀ ਵਾਲੇ ਲੁੱਕ ਲੁੱਕ ਕੇ ਆਣ ਕੇ ਆਪਣੀ ਅੰਦਰ ਆਪਣੇ ਬੰਦੇ ਜਿਹੜੇ ਦੋ ਚਾਰ ਹੁੰਦੇ ਵਾੜ ਕੇ ਤੇ ਉਹਨਾਂ ਨੂੰ ਹੀ ਅੰਦਰ ਵੜ ਕੇ ਸਮਾਨ ਜਿਹਾ ਦੇ ਜਾਂਦੇ ਦੇ ਜਾਂਦੇ ਰਹੇ ਆ। ਉਦੋਂ ਕਾਹਤੋਂ ਨਹੀਂ ਸਾਹਮਣੇ ਆਣ ਕੇ ਕਰਦੇ ਰਹੇ? ਇਹ ਤੇ ਇਹਨਾਂ ਨੂੰ ਪਤਾ ਹੀ ਇਹਨਾਂ ਦੀ ਭੁਗਤ ਕਿੰਨੀ ਕੁ ਹੈਗੀ ਸਮਾਜ ਦੇ ਵਿੱਚ। ਤੇ ਮੈਂ ਸੋ ਮੈਂ ਇਹਨਾਂ ਨੂੰ ਇਹਨਾਂ ਨੂੰ ਜ਼ਿਆਦਾ ਕਹਿਣਾ ਹੀ ਨਹੀਂ ਚਾਹੁੰਦੇ ਤੇ ਨਾ ਹੀ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਲਾਉਣਾ ਚਾਹੁੰਦੇ। ਇਹਨਾਂ ਨੇ ਕੱਲ੍ਹ ਇੱਕ ਗੱਲ ਕੀਤੀ ਸੀਗੀ ਕਿ ਬੀਜੇਪੀ ਦੇ ਕਣਕ ਦੇਣ ਦੀ ਆ, ਅਸੀਂ ਕਣਕ ਦੇ ਭੁੱਖੇ ਨਹੀਂ ਹੈਗੇ ਕੋਈ ਵੀ ਪੰਜਾਬ ਵਾਲੇ। ਇਕਹੱਤਰ ਪਰਸੈਂਟ ਅਨਾਜ ਇੱਥੋਂ ਪੈਦਾ ਹੁੰਦਾ ਵਾ, ਸਾਨੂੰ ਲੋਕਾਂ ਨੂੰ ਕੋਈ ਭੁੱਖ ਨਹੀਂ ਹੈਗੀ। ਕਿ ਬੀਜੇਪੀ ਦੀ ਫਿਰ ਸੋਚ ਇੰਨੀ ਹੈ ਕਿ ਇਹਨਾਂ ਨੂੰ ਅਨਾਜ ਦੇ ਦਿਓ ਤੇ ਇਹਨਾਂ ਨੂੰ ਇੱਥੇ ਬਿਠਾਈ ਚਲੋ। ਉਹਨਾਂ ਨੂੰ ਕਹੋ ਕਿ ਸਾਡੇ ਪੰਜਾਬ 'ਚੋਂ ਕਿੰਨਾ ਅਨਾਜ ਦਿੰਦੇ, ਅਸੀਂ ਤੁਹਾਨੂੰ ਦਿੰਦੇ, ਪਰ ਸਾਡਾ ਜਿਹੜਾ ਸਰਕਾਰ ਦਾ ਲੋਕਾਂ ਦਾ ਆਰ ਡੀ ਐਫ ਫੰਡ ਆ ਜਿਹੜਾ ਵੀਹ ਬਾਈ ਹਜ਼ਾਰ ਕਰੋੜ ਰੁਪਈਆ ਰੁਕਿਆ, ਉਹ ਤੁਸੀਂ ਸਾਡਾ ਪੈਸਾ ਦੇ ਦਿਓ, ਸਾਡੇ ਅਸੀਂ ਪਿੰਡ ਆਪਣੇ ਇਲਾਕੇ ਦੀਆਂ ਸੜਕਾਂ ਦਾ, ਰੋਡਾਂ ਦਾ ਡਿਵੈਲਪਮੈਂਟ ਤੇ ਕਰੀਏ। ਤੁਸੀਂ ਸਾਡੇ ਪੈਸੇ ਨਹੀਂ ਦੇਣੇ, ਤੁਸੀਂ ਉਲਟਾ ਕਹਿੰਦੇ ਕਿ ਅਸੀਂ ਕਣਕ ਦੇਣੇ। ਹਾਸੇ ਵਾਲੀ ਗੱਲਾਂ ਤੇ ਆਪ ਕਰਦੇ ਪਏ ਆ। ਸਾਨੂੰ ਕਣਕਾਂ ਦੀ ਲੋੜ ਆ? ਸਾਨੂੰ ਤੇ ਇੱਥੇ ਸਾਡੇ ਪੰਜਾਬ ਦੀ ਤਰੱਕੀ ਦੀ ਲੋੜ ਆ। ਬੜਾ ਵਧੀਆ ਕਹਿ ਕੇ ਗਏ ਆ। ਨਾਲੇ ਇੱਕ ਗੱਲ ਹੋਰ ਕਹਿ ਕੇ ਗਏ ਸੱਚ, ਕਿ ਜਿੱਥੇ ਬੀਜੇਪੀ ਦੀ ਸਰਕਾਰ ਉਹ ਸਰਕਾਰਾਂ ਡਿਵੈਲਪਮੈਂਟ ਕਰਨ ਦੀਆਂ ਤੇ ਇੱਥੇ ਨਹੀਂ ਕਰਦੀ ਪਈ। ਤੇ ਦੇਖੋ ਕਿੰਨੀ ਹਾਸੋਹੀਣੀ ਵਾਲੀ ਗੱਲ ਆ ਕਿ ਪੰਜਾਬ ਦੇ ਨਾਲ ਵਿਤਕਰੇ ਵਾਲੀ ਗੱਲ ਹੀ ਹੋ ਗਈ ਫਿਰ ਇਹ ਤੇ, ਕਿ ਬੀਜੇਪੀ ਦੀ ਸਰਕਾਰ ਆਊਗੀ ਤਾਂ ਆਪਾਂ ਇਹਨੂੰ ਛੇੜਨਾ ਨਹੀਂ, ਤਾਂ ਆਪਾਂ ਇਹਨੂੰ ਛੇੜਨਾ ਹੀ ਨਹੀਂ ਹੈਗਾ। ਬੇਸ਼ੱਕ ਕੱਲ੍ਹ ਮੈਡਮ ਜੀ ਨੇ ਇੱਕ ਸਵਾਲ ਕੀਤਾ ਸੀਗਾ ਕਿ ਆਹ ਪੁੱਲ ਜਿਹੜਾ ਵਿਨੋਦ ਖੰਨਾ ਜੀ ਨੇ ਬਣਾਇਆ ਸੀਗਾ, ਅਸੀਂ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਵਿਨੋਦ ਖੰਨਾ ਜੀ ਨੇ ਪੁੱਲ ਬਣਾਇਆ ਸੀਗਾ ਤੇ ਉਹਨਾਂ ਦੇ ਬਦਲੇ ਉਹਨਾਂ ਨੂੰ ਤਿੰਨ ਵਾਰ ਇੱਥੋਂ ਐਮਪੀ ਵੀ ਜਿਤਾ ਕੇ ਭੇਜਿਆ ਸੀਗਾ। ਉਦਘਾਟਨ ਟਾਈਮ ਵੀ ਇੱਥੇ ਰੌਲਾ ਪਿਆ ਸੀਗਾ ਕਿ ਕਾਂਗਰਸ ਨੇ ਉਦਘਾਟਨ ਕਰਨਾ, ਪਰ ਇਲਾਕੇ ਦੀ ਲੋਕਾਂ ਨੇ ਰਲ ਕੇ ਉਹਨਾਂ ਨੂੰ ਕਿਹਾ ਸੀਗਾ ਕਿ ਨਹੀਂ, ਅਸੀਂ ਉਹਨਾਂ ਕੋਲ ਉਦਘਾਟਨ ਕਰਾਉਣਾ, ਤੇ ਉਹਨਾਂ ਨੂੰ ਤਿੰਨ ਵਾਰ ਐਮਪੀ ਵੀ ਬਣਾਇਆ ਗਿਆ। ਉਹਨਾਂ ਦੇ ਬਿਹਾਵ ਦੇ ਉੱਤੇ ਬਾਅਦ ਵਿੱਚ ਸਨੀ ਦਿਓਲ ਨੂੰ ਐਮਪੀ ਬਣਾਇਆ ਗਿਆ ਸੀਗਾ। ਤੇ ਮੈਨੂੰ ਲੱਗਦਾ ਇਸ ਵਕਤ ਉਹ ਕਿਤੇ ਦੂਜੀ ਗਦਰ ਫਿਲਮ ਦੇ ਵਿੱਚ ਨਲਕਾ ਨੁਲਕਾ ਪੁੱਟਣ 'ਚ ਵਿਅਸਤ ਸੀਗੇ ਤੇ ਉੱਥੇ ਕਿਤੇ ਦੱਬੇ ਦੁੱਬੇ ਗਏ ਕਿ ਉਹਨਾਂ ਨੂੰ ਬਾਅਦ 'ਚ ਸਾਰ ਨਹੀਂ ਆਈ ਕਿ ਆਹ ਵੀ ਇਲਾਕਾ ਉਹਨਾਂ ਦਾ ਹੀ ਸੀਗਾ, ਜਿਸ ਕਰਕੇ ਵਿਨੋਦ ਖੰਨਾ ਜੀ ਦੇ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ। ਤੇ ਹੁਣ ਉਹ ਪਤਾ ਨਹੀਂ ਕਿਹੜੇ ਨਲਕੇ ਥੱਲੇ ਦੱਬੇ ਦੁੱਬੇ ਗਏ, ਦੁਬਾਰਾ ਤੇ ਕਦੇ ਪਹੁੰਚੇ ਨਹੀਂ ਹੈਗੇ। ਇੱਕ ਵਾਰੀ ਐਨਕਾਂ ਲਾ ਕੇ ਰੋਡ ਸ਼ੋਅ ਕੱਢ ਕੇ ਬਾਅਦ 'ਚ ਤਾਂ ਲੱਭੇ ਨਹੀਂ ਹੈਗੇ। ਤੇ ਮੈਡਮ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਥੋੜ੍ਹਾ ਆਪਣੇ ਵੱਲ ਵੀ ਦੇਖਿਆ ਕਰਨ ਕਿ ਤੁਸੀਂ ਕੀ ਕਰਦੇ ਪਏ ਹੋ, ਤੁਹਾਡੇ ਦੇ ਐਮਪੀ ਨਹੀਂ ਲੱਭਦੇ ਤੇ ਤੁਸੀਂ ਕਿੱਥੋਂ ਕੱਲ੍ਹ ਨੂੰ ਲੱਭਣਾ ਹੈਗਾ। ਤੇ ਇਹ ਜਿਹੜੀਆਂ ਸਤਾਈ ਵਾਲੀਆਂ ਗੱਲਾਂ ਕਰਦੇ, ਸ਼ੁਕਰ ਕਰੋ ਮਾੜਾ ਮੋਟਾ ਤੁਹਾਨੂੰ ਪਿੰਡਾਂ 'ਚ ਵੜਨ ਦਿੱਤਾ ਵਾ, ਨਹੀਂ ਤਾਂ ਤੁਹਾਨੂੰ ਤਾਂ ਅੱਗੇ ਵੀ ਨਹੀਂ ਵੜਨ ਦਿੱਤਾ। ਲੁਕ ਲੁਕ ਕੇ ਤੇ ਅੱਗੇ ਸਮਾਨ ਵੰਡਦੇ ਪਏ ਸੀ ਤੇਈ ਦੇ ਵਿੱਚ ਤੁਸੀਂ।
ਸੋ ਖਾਲਸਾ ਜੀ, ਹੜ੍ਹਾਂ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜੀ ਸਰਕਾਰ ਦੀ ਗਤੀਵਿਧੀ ਕੀ ਹੈ, ਜਿਵੇਂ ਧੁੱਸੀ ਬੰਨ੍ਹ ਵੀ ਪੱਕਾ ਕੀਤਾ ਜਾ ਰਿਹਾ, ਤੇ ਇਹ ਕਿੰਨਾ ਕੁ ਸਮਾਂ ਲੱਗੇਗਾ?
ਦੇਖੋ ਜੀ, ਬਸ ਮੀਂਹ ਦਾ ਥੋੜ੍ਹਾ ਡਰ ਆ ਤੇ ਕੰਮ ਚੱਲਦਾ ਪਿਆ ਵਾ, ਚਾਰ ਪੰਜ ਕਿਲੋਮੀਟਰ ਦਾ ਹੈਗਾ ਵਾ ਤੇ ਮੀਂਹ ਦਾ ਖਤਰਾ ਵਾ ਜਿਹੜਾ ਉਸ ਜੇ ਉਹ ਨਾ ਪਵੇ ਤੇ ਇਹਦਾ ਕੰਮ ਬਹੁਤ ਹੀ ਜਲਦ ਇਹਨੂੰ ਨਿਬੇੜ ਦਿੱਤਾ ਜਾਵੇਗਾ। ਮੈਂ ਸੀ ਐਮ ਸਾਡੇ ਮਾਨਯੋਗ ਸੀ ਐਮ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਸਾਡੇ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀਗਲ ਜੀ ਕਲਸੀ ਜੀ, ਅਤੇ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰਦੇ ਹਾਂ ਅਤੇ ਹਮੇਸ਼ਾ ਹੀ ਤਤਪਰ ਰਹਿੰਦੇ ਹਾਂ ਆਪਣੇ ਸਮੇਂ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਰਲਣ ਰਲਣ ਵਾਸਤੇ। ਅਤੇ ਪਿਛਲੇ ਸਮੇਂ 'ਚ ਤੁਸੀਂ ਆਪ ਵੀ ਦੇਖਿਆ ਉਹਨਾਂ ਨੇ, ਸਾਡੇ ਸੀ ਐਮ ਸਾਹਿਬ ਆਪ ਹੜ੍ਹਾਂ ਦੇ ਵਿੱਚ, ਕਿਸੇ ਵੀ ਸੀ ਐਮ ਨੂੰ ਅਜੇ ਤੱਕ ਤੁਸੀਂ ਕਿਸੇ ਨੇ ਦੇਖਿਆ ਹੋਏਗਾ ਕਿ ਜਾਂਦਾ, ਉਹ ਆਪ ਲੋਕਾਂ ਦੇ ਘਰਾਂ ਵਿੱਚ ਜਾ ਕੇ ਪਤਾ ਕਰਦੇ ਸੀਗੇ, ਆਪ ਜਾਂਦੇ ਸੀਗੇ। ਮੈਂ ਕਹਿੰਦਾ ਇਹ ਸਰਕਾਰ ਲੋਕਾਂ ਦੀ ਸਰਕਾਰ ਆ ਅਤੇ ਲੋਕਾਂ ਦੇ ਨਾਲ ਹਮੇਸ਼ਾ ਖੜ੍ਹੀ ਆ, ਭਾਵੇਂ ਦਿਨ ਹੋਵੇ ਤੇ ਭਾਵੇਂ ਰਾਤ ਹੋਵੇ। ਅਤੇ ਆਪਣੀ ਸਰਕਾਰ ਤੇ ਲੋਕਾਂ ਦਾ, ਸਮਾਜ ਸੇਵੀਆਂ ਦਾ ਬਹੁਤ ਬਹੁਤ ਧੰਨਵਾਦ ਆ। ਸਮੇਂ ਦੇ ਹਿਸਾਬ ਦੇ ਨਾਲ, ਸਿਚੁਏਸ਼ਨ ਦੇ ਹਿਸਾਬ ਨਾਲ ਹਰ ਇੱਕ ਨੂੰ ਰਲ ਮਿਲ ਕੇ ਆਪਣੇ ਇਲਾਕੇ ਨੂੰ ਹਮੇਸ਼ਾ ਚੱਲਣਾ ਚਾਹੀਦਾ।